ਪੰਜਾਬ ਦੇ ਬੈਂਕ ਲੁਟੇਰਿਆਂ ਦੇ ਨਿਸ਼ਾਨੇ ਤੇ ਨੇ। ਪਹਿਲੀ ਘਟਨਾ ਅੰਮ੍ਰਿਤਸਰ ਸ਼ਹਿਰ ਦੇ ਲੋਹਾਰਕਾ ਰੋਡ ਇਲਾਕੇ ਵਿੱਚ ਸਥਿਤ ਪੰਜਾਬ ਨੈਸ਼ਨਲ ਬੈਂਕ ਦੀ ਮਹਿਲਾ ਬ੍ਰਾਂਚ ਦੀ ਹੈ, ਜਿੱਥੇ ਦੋ ਹਥਿਆਰਬੰਦ ਲੁਟੇਰਿਆਂ ਨੇ ਦਿਨ ਦਿਹਾੜੇ ਬੈਂਕ ਵਿੱਚ ਡਾਕਾ ਮਾਰਿਆ। ਲੁਟੇਰਿਆਂ ਨੇ ਫਿਲਮੀ ਅੰਦਾਜ਼ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ। ਸੀਸੀਟੀਵੀ ਤਸਵੀਰਾਂ ਦੱਸ ਰਹੀਆਂ ਨੇ ਕਿਸ ਤਰ੍ਹਾਂ ਦੋ ਨਕਾਬਪੋਸ਼ਾਂ ਨੇ ਮਹਿਲਾ ਮੁਲਾਜ਼ਮਾਂ ਤੋਂ ਗਨ ਪੁਆਇੰਟ ਤੇ ਰੁਪਏ ਲੁੱਟੇ। ਹਾਲਾਂਕਿ ਬੈਂਕ 'ਚੋਂ ਕੈਸ਼ ਪਹਿਲਾਂ ਹੀ ਜਾ ਚੁੱਕਿਆ ਸੀ ਤੇ ਬਾਕੀ ਬਚੇ 67,000 ਲੁਟੇਰਿਆਂ ਨੇ ਲੁੱਟ ਲਏ।
ਟੋਟਲੀ ਵੂਮਨ ਵਾਸਤੇ ਬ੍ਰਾਂਚ ਹੈ ਔਰ ਉਹਦੇ ਵਿੱਚ ਲੋਹਾਰਕਾ ਰੋਡ ਤੇ ਅੱਜ 2:35 ਤੇ ਸਾਨੂੰ ਦਫ਼ਤਰ ਫੋਨ ਗਿਆ ਕਿ ਇੱਥੇ ਕੁਝ ਡਾਕਾ ਪੈ ਗਿਆ ਹੈ। ਆ ਕੇ ਤੁਸੀਂ ਦੱਸਿਆ ਗਿਆ ਕਿ ਜਿਹਦੇ 'ਚ ਲਗਭਗ 67,000 ਰੁਪਇਆ ਲੁੱਟ ਕੇ ਲੈ ਗਏ ਨੇ। ਸਾਡੇ ਤੋਂ ਸਟਾਫ ਦੱਸਿਆ ਕਿ ਦੋ ਆਦਮੀ ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਉਹ ਅੰਦਰ ਆਏ ਔਰ 5-10 ਮਿੰਟ ਸਾਰੀ ਵਾਰਦਾਤ ਕਰਕੇ ਭੱਜ ਗਏ।
ਇਸ ਦੌਰਾਨ ਬੈਂਕ ਵਿੱਚ ਕੋਈ ਵੀ ਸੁਰੱਖਿਆ ਗਾਰਡ ਤਾਇਨਾਤ ਨਹੀਂ ਸੀ। ਮੌਕੇ ਤੇ ਪਹੁੰਚੀ ਪੁਲਿਸ ਸੀਸੀਟੀਵੀ ਦੇ ਆਧਾਰ ਤੇ ਲੁਟੇਰਿਆਂ ਦੀ ਭਾਲ ਕਰ ਰਹੀ ਹੈ।
ਉਹਨਾਂ ਦੇ ਫੇਸ ਕਵਰ ਸੀ, ਰਿਕਗਨਾਈਜ਼ ਨਹੀਂ ਹੋ ਰਿਹਾ। ਬਾਹਰ ਮੋਟਰਸਾਈਕਲ ਤੇ ਇੱਕ ਸੀਗਾ ਤੇ ਬਾਹਰ ਉਹਨਾਂ ਦੇ ਮੁਤਾਬਕ ਤਿੰਨ ਸੀਗੇ ਤੇ ਇੱਥੋਂ ਦੋ ਅੰਦਰ ਆਏ ਆ ਜਿਹੜੇ 66,000 ਦੇ ਕਰੀਬ ਇੱਥੋਂ ਲੈ ਗਏ। ਹਥਿਆਰ ਇੱਕ ਹੈਗਾ ਜੋ ਕਿ ਖਿਡੌਣਾ ਟਾਈਪ ਲੱਗ ਰਿਹਾ, air gun type pistol feel ਹੋ ਰਿਹਾ। ਅਸੀਂ ਟ੍ਰੇਸ ਕਰ ਲਾਂਗੇ, ਕੋਈ ਗੱਲ ਨਹੀਂ।
ਦੂਜੀ ਵਾਰਦਾਤ ਬਠਿੰਡਾ ਦੇ ਐਨਐਫਐਲ ਕਲੋਨੀ ਸਥਿਤ ਭਾਰਤੀ ਸਟੇਟ ਬੈਂਕ ਦੀ ਹੈ, ਜਿੱਥੇ ਰਾਤ ਨੂੰ ਚੋਰਾਂ ਨੇ ਸੰਨ ਲਾ ਕੇ ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਕੈਸ਼ ਲੁੱਟਣ ਵਿੱਚ ਨਾਕਾਮ ਰਹੇ। ਚੋਰਾਂ ਨੇ ਗੈਸ ਕਟਰ ਦੀ ਮਦਦ ਨਾਲ ਬੈਂਕ ਦੀ ਸੇਫ ਤੇ ਲਾਕਰ ਰੂਮ ਨੂੰ ਕਈ ਘੰਟੇ ਕੱਟਣ ਦੀ ਕੋਸ਼ਿਸ਼ ਕੀਤੀ, ਪਰ ਸਾਇਰਨ ਵੱਜਣ ਤੋਂ ਬਾਅਦ ਸਾਰੇ ਚੋਰ ਉੱਥੋਂ ਫਰਾਰ ਹੋ ਗਏ।
2 घंटे इनको लगे, थोड़ा सा बाहर पीछे एसी लगी थी तो उसको तोड़ के वो लोग अंदर आने की कोशिश करी, तो उसमें 2-3 घंटे लगे उनको। बाद में अंदर आके बाकी वैसे कुछ नहीं हुआ यहाँ पे, मतलब जैसे कि कोई बाकी सब सेफ है, कैश वगैरह सब कुछ सेफ है हमारे यहाँ पे।
ਜਾਣਕਾਰੀ ਮੁਤਾਬਿਕ ਬੈਂਕ ਵਿੱਚ ਰਾਤ ਵੇਲੇ ਕੋਈ ਵੀ ਸੁਰੱਖਿਆ ਗਾਰਡ ਨਹੀਂ ਹੁੰਦਾ। ਦੋਵੇਂ ਵਾਰਦਾਤਾਂ ਪੰਜਾਬ ਪੁਲਿਸ ਦੀ ਕਾਰਵਾਈ ਤੇ ਵੱਡਾ ਸਵਾਲ ਖੜ੍ਹਾ ਕਰਦੀਆਂ ਨੇ।